ਅੱਜ ਸਾਡੀ ਬੇਵਸੀ ਹੈ ਇਸ ਗੱਲ ਨੂੰ ਲੈ ਕੇ ਕਿ ਉਹ ਸਰੀਰਕ ਰੂਪ 'ਚ ਸਾਡੇ ਨਾਲ ਨਹੀਂ ਖੜਾ ਅੱਜ। ਕਲਾ ਉਹਦੀ ਅੱਜ ਵੀ ਆਸਮਾਨ 'ਤੇ ਹੈ ਅਤੇ ਮੇਲਾ ਉੱਦਾਂ ਹੀ ਉਹਦਾ ਭਰਿਆ ਹੋਇਆ ਹੈ, ਔਰ ਲੱਗਦਾ ਹੀ ਨਹੀਂ ਕਿ ਉਹਨੇ ਚੁੱਪ ਵੀ ਕਰਨਾ ਹੈ। ਉਹਨੇ ਇੱਦਾਂ ਹੀ ਗਾਉਂਦਿਆਂ ਰਹਿਣਾ, ਇੱਦਾਂ ਹੀ ਬੋਲਦਿਆਂ ਰਹਿਣਾ, ਇੱਦਾਂ ਹੀ ਉਹਦੀ ਫਿਲਮ ਨੇ ਆਉਣਾ ਔਰ ਆਪਾਂ ਸਾਰਿਆਂ ਨੇ ਬਹੁਤ ਪਿਆਰ ਦੇਣਾ, ਇਹ ਵੀ ਸਾਨੂੰ ਯਕੀਨ ਹੈ। ਸੋ ਬਹੁਤਾ ਕੁਛ ਕਹਿਣ ਨੂੰ ਨਹੀਂ ਹੈ ਅੱਜ, ਬਸ ਮੇਨ ਗੱਲ ਇਹੀ ਹੈ ਇੱਥੇ ਆਉਣ ਦਾ, ਮੰਮੀ ਹੋਰਾਂ ਨੂੰ, ਅਮਾਨਤ ਹੋਰਾਂ ਨੂੰ ਅਤੇ ਸਾਰੇ ਮੇਰੇ ਭਰਾਵਾਂ ਦਾ, ਹੋਰ ਆਰਟਿਸਟਾਂ ਦਾ, ਜਿਹੜੇ ਜਿਹੜੇ ਵੀ ਸੱਜਣ ਇਸ ਫਿਲਮ ਨਾਲ ਜੁੜੇ ਹੋਏ ਆ। ਸਾਡਾ ਆਉਣ ਦਾ ਅੱਜ ਮਕਸਦ ਇੱਕੋ ਹੀ ਹੈ ਕਿ ਅੱਜ ਟ੍ਰੇਲਰ ਲਾਂਚ ਕਰੀਏ, ਮਿਊਜ਼ਿਕ ਲਾਂਚ ਕਰੀਏ ਸਾਰਾ, ਅਤੇ ਪ੍ਰੋਪਰ ਇੱਕ 100% ਯਾਨੀ ਇਸ ਫਿਲਮ ਨੂੰ ਆਪਾਂ ਗਰਾਊਂਡ 'ਤੇ ਲੈ ਆਈਏ ਅੱਜ। ਅਤੇ ਤੁਹਾਨੂੰ ਸਭ ਨੂੰ ਬੇਨਤੀ ਹੈ, ਮੀਡੀਆ ਵਾਲੇ ਭਰਾਵਾਂ ਨੂੰ, ਤੁਸੀਂ ਉਸ ਦਿਨ ਵੀ ਤੁਹਾਡੀ, ਜਿਸ ਦਿਨ ਆਪਾਂ ਪਹਿਲਾ ਗੀਤ ਰਿਲੀਜ਼ ਕੀਤਾ ਸੀ ਸੁਖਵਿੰਦਰ ਸਾਹਿਬ ਦਾ, ਤੁਸੀਂ ਉਸ ਦਿਨ ਵੀ ਹਾਜ਼ਰੀ ਲਵਾਈ ਸੀ। ਸੋ ਇਸੇ ਤਰ੍ਹਾਂ ਮੇਰੇ ਭਰਾ ਬਣ ਕੇ ਸਾਰੇ ਮੇਰੀਆਂ ਭੈਣਾਂ, ਇੱਕ ਅਨਕੰਡੀਸ਼ਨਲ ਵੇ 'ਚ ਤੁਸੀਂ ਜਾ ਕੇ ਸਾਰਾ ਇਸ ਫਿਲਮ ਨੂੰ ਪ੍ਰਮੋਟ ਕਰਨਾ। ਆਪਾਂ ਸਾਰੇ ਕੋਸ਼ਿਸ਼ ਕਰੀਏ। ਮੰਮੀ ਹੋਰਾਂ ਕੋਲੇ ਬੈਠਦੇ ਹਾਂ ਤਾਂ ਕੋਈ ਸਾਡੇ ਕੋਲ ਜ਼ਿਆਦਾ ਕੁਝ ਬੋਲਣ ਨੂੰ ਹੁੰਦਾ ਨਹੀਂ, ਕਿਉਂਕਿ ਅਖੀਰ 'ਤੇ ਗੱਲਾਂ ਉੱਥੇ ਨਿਬੜਦੀਆਂ ਕਿ ਜਿੰਨੇ ਸਵਾਸ ਮਹਾਰਾਜ ਨੇ ਆਪਣੇ ਰਾਜਵੀਰ ਨੂੰ ਬਖਸ਼ੇ ਸੀ, ਉਹ ਆਪਣੇ ਲੈ ਕੇ ਚਲਾ ਗਿਆ, ਪਰ ਪਿੱਛੇ ਸਾਡੇ ਕੋਲੇ ਬਹੁਤ ਕੁਛ ਆ ਉਹਦਾ, ਜੋ ਸਾਡਾ ਆਸਰਾ ਬਣਿਆ ਹੋਇਆ। ਅਤੇ ਇਹ ਫਿਲਮ ਇੱਕ ਬਹੁਤ ਵੱਡਾ ਆਸਰਾ ਹੈ। ਜੇ ਅਸੀਂ ਸਾਰੇ ਰਲ ਮਿਲ ਕੇ ਇਸ ਫਿਲਮ ਨੂੰ ਕਾਮਯਾਬ ਬਣਾਉਣੇ ਆ ਤਾਂ ਮੈਨੂੰ ਲੱਗਦਾ ਕਿ ਇੱਕ ਸਾਡੇ ਵੱਲੋਂ ਰਾਜਵੀਰ ਲਈ ਤਾਂ ਟ੍ਰਿਬਿਊਟ ਹੈ ਹੀ ਹੈ, ਨਾਲ ਨਾਲ ਆਪਣੀ ਮਾਂ ਲਈ ਇੱਕ ਹੱਲਾਸ਼ੇਰੀ ਹੋਈ ਹੈ, ਇੱਕ ਹੌਸਲਾ ਹੈ ਕਿ ਹਰ ਸਾਹ ਨਾਲ ਹੁਣ ਮਾਂ ਹੁਣ ਇਹੀ ਚੇਤੇ ਕਰਦੇ ਆ ਵੀ ਮੇਰਾ ਪੁੱਤ ਇੰਨਾ ਵੱਡਾ ਹੈ, ਮੇਰਾ ਪੁੱਤ ਇੰਨਾ ਵੱਡਾ ਹੈ। ਔਰ ਇਸ ਫਿਲਮ ਨੂੰ ਜਦੋਂ ਵਰਲਡ ਵਾਈਡ ਅਸੀਂ ਹੋਰ ਕੰਟਰੀਆਂ 'ਚ ਜਿੱਥੇ ਆਪਣੇ ਪੰਜਾਬੀ ਭੈਣ ਭਰਾ ਬੈਠੇ ਆ, ਪੰਜਾਬੀ ਨੂੰ ਪਿਆਰ ਕਰਨ ਵਾਲੇ, ਫਿਲਮਾਂ ਨੂੰ ਪਿਆਰ ਕਰਨ ਵਾਲੇ, ਜਦੋਂ ਇਸ ਫਿਲਮ ਨੂੰ ਦੇਖਣਗੇ ਤਾਂ ਉਹ ਬਸ ਇਹਨਾਂ ਬੱਚਿਆਂ ਲਈ, ਸਾਡੀ ਇਸ ਧੀ ਲਈ, ਦਿਲਾਵਰ ਲਈ ਅਸੀਸਾਂ ਭੇਜਣਗੇ, ਆਉਣ ਵਾਲੇ ਸਮੇਂ ਲਈ ਅਰਦਾਸਾਂ ਕਰਨਗੇ। ਸੋ ਇਸ ਫਿਲਮ ਨੇ ਇਕੱਲਾ ਇੱਕ ਬਿਜ਼ਨਸ ਪੁਆਇੰਟ ਆਫ View ਤੋਂ ਨਹੀਂ ਦੇਖ ਸਕਦੇ, ਇਮੋਸ਼ਨ ਜੁੜੇ ਹੋਏ ਆ, ਸਾਰਾ ਪਰਿਵਾਰ, ਅਸੀਂ ਸਾਰੇ ਦੋਸਤ ਮਿੱਤਰ, ਕੁਲਵਿੰਦਰ ਖੜਾ ਹੈ, ਐਮੀ ਅੱਜ ਕਿਤੇ ਆਊਟ ਆਫ ਕੰਟਰੀ ਹੈ, ਰੇਸ਼ਮ ਆ ਗਿਆ, ਸੱਜਣ ਆ ਗਿਆ, ਸੋ ਸਾਰੇ ਭਰਾ ਆਏ ਆ। ਤਾਂ ਬਸ ਇਹ ਮੇਰੇ ਖਿਆਲ 'ਚ ਇੱਕ ਹੌਸਲਾ ਹੈ, ਇੱਕ ਐਪਰੀਸ਼ੀਏਸ਼ਨ ਹੈ ਅਤੇ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੈ ਸਾਡੇ ਭਰਾ ਲਈ ਹੈ। ਅਤੇ ਤੁਹਾਡਾ ਤਾਂ ਸਾਰਿਆਂ ਦਾ ਇੱਕ ਵਾਰ ਫੇਰ ਧੰਨਵਾਦ ਹੈ। ਜੀ ਆਇਆਂ ਨੂੰ ਹੈ, ਡਾਇਰੈਕਟਰ ਸਾਹਿਬ ਨੇ, ਪ੍ਰੋਡਿਊਸਰ ਸਾਹਿਬ ਨੇ, ਪੈਨੋਰਾਮਾ ਤੋਂ ਟੀਮ ਆਈ ਹੋਈ ਹੈ, ਭਰਾ ਸਾਡੇ ਹੋਰ ਆਰਟਿਸਟ ਆਏ ਹੋਏ, ਹਰਬੀ ਬਾਈ ਹੋਣੀ ਖੜ੍ਹੇ ਹੈ। ਤਾਂ ਫਿਲਮ ਦੇ ਸਾਰੇ ਤਾਂ ਜਿਹਨੇ ਇਸ ਫਿਲਮ 'ਚ ਕੰਮ ਕੀਤਾ ਹੈ, ਧੀਰਾ ਹੈ, ਸਾਡੀਆਂ ਦੋਨੇ ਕੁੜੀਆਂ ਹੋਣਹਾਰ ਆਰਟਿਸਟ ਨੇ ਜਿਹੜੀਆਂ ਹੈ, ਰਾਣਾ ਸਾਹਿਬ ਬਾਈ ਹੋਣੀ ਅੱਜ ਆਏ ਹੋਏ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅਤੇ ਮੈਂ ਦੋ ਬੋਲ ਮੰਮੀ ਹੋਰਾਂ ਨੂੰ ਜ਼ਰੂਰ ਕਹੂੰਗਾ ਕਿ ਅੱਜ ਤੁਹਾਡਾ ਚੱਲ ਕੇ ਆਉਣਾ ਕਦਮ ਕਦਮ ਸਾਡੇ ਸਿਰ ਮੱਥੇ ਹੈ, ਕਿ ਮੰਮੀ ਹੋਣੀ ਜ਼ਰੂਰ ਤੁਹਾਨੂੰ ਦੋ ਬੋਲ ਫਿਲਮ ਲਈ ਵੀ ਕਹਿਣ ਅਤੇ ਜੋ ਉਹਨਾਂ ਦੇ ਇਸ ਵੇਲੇ ਅੰਦਰ ਚੱਲ ਰਿਹਾ ਉਹ ਤੁਹਾਡੇ ਨਾਲ ਆਪਣੀਆਂ ਫੀਲਿੰਗ ਜ਼ਰੂਰ ਸ਼ੇਅਰ ਕਰਨ।